ਜਿਹੜੀ Phillaur ਦੇ ਵਿੱਚ ਪਰਸੋਂ ਘਟਨਾ ਹੋਈ ਆ, ਨੰਗਲ ਪਿੰਡ ਆ Phillaur ਦਾ, ਇੱਥੇ ਬਹੁਤ ਮੰਦਭਾਗੀ ਘਟਨਾ ਆ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਇੱਥੇ ਪ੍ਰਤਿਮਾ ਆ, ਇਹਦੇ ਉੱਤੇ ਉਹਨਾਂ ਨੇ ਕੁਝ ਗੰਦੇ ਸ਼ਲੋਕ ਲਿਖ ਦਿੱਤੇ ਔਰ ਇੱਕ ਵੀਡੀਓ ਆਈ ਹੈ ਜਿਹਦੇ ਵਿੱਚ ਉਹਨਾਂ ਨੇ ਬਾਬਾ ਸਾਹਿਬ ਨੂੰ ਰਾਖਸ਼ ਕਿਹਾ। ਇਹ ਅਤਿਅੰਤ ਜਿਹੜੀ ਦੁਖਦਾਈ ਘਟਨਾ ਆ ਔਰ ਅਸੀਂ ਇਹਦੀ ਬੜੀ ਨਿੰਦਿਆ ਕਰਦੇ ਹਾਂ ਤੇ ਸਰਕਾਰ ਦਾ ਫੇਲਿਅਰ ਸਾਨੂੰ ਸਾਹਮਣੇ ਨਜ਼ਰ ਆ ਰਿਹਾ ਵੀ ਸਰਕਾਰ ਜਿਹੜੀ ਹੈਗੀ ਆ ਉਹ ਬਿਲਕੁਲ ਫੇਲ ਹੋ ਚੁੱਕੀ ਇਹਨਾਂ ਮੁੱਦਿਆਂ ਦੇ ਉੱਤੇ, ਕਿਉਂਕਿ ਇਹ ਜਿਹੜੀ ਸਾਜ਼ਿਸ਼ ਹੋ ਰਹੀ ਆ, ਇਹ ਸੋਚੀ ਸਮਝੀ ਸਾਜ਼ਿਸ਼ ਆ। 26 ਨਵੰਬਰ ਨੂੰ ਸੰਵਿਧਾਨ ਦਿਵਸ ਹੁੰਦਾ, ਉਸ ਦਿਨ ਵੀ ਅੰਮ੍ਰਿਤਸਰ ਦੇ ਵਿੱਚ ਤੋੜ-ਫੋੜ ਕੀਤੀ ਗਈ। 31 ਮਾਰਚ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਭਾਰਤ ਰਤਨ ਦਿੱਤਾ ਗਿਆ ਸੀ, ਉਸ ਤੋਂ ਠੀਕ ਇੱਕ ਦਿਨ ਪਹਿਲੋਂ ਇੱਥੇ ਸ਼ਰਾਰਤਬਾਜ਼ੀ ਕੀਤੀ ਗਈ। ਹੁਣ ਚੌਥਾ ਤੀਜਾ ਚੈਲੰਜ ਇਹਨਾਂ ਨੇ ਕੀਤਾ ਵੀ 14 ਅਪ੍ਰੈਲ ਨੂੰ ਅਸੀਂ ਬਾਬਾ ਸਾਹਿਬ ਦੇ ਸਾਰੇ ਜਿਹੜੇ ਆ ਬੁੱਤ ਤੋੜਾਂਗੇ ਪੰਜਾਬ ਦੇ ਵਿੱਚ। ਇਹਦੇ ਵਾਸਤੇ ਵੀ ਜਿਹੜਾ ਹੈਗਾ ਬਹੁਤ ਮਾੜੀ ਗੱਲ ਆ ਔਰ ਸਾਡਾ ਸਮਾਜ ਕੋਈ ਏਡਾ ਰਿਹਾ ਹੋਇਆ ਸਮਾਜ ਨਹੀਂ, ਬਹੁਤ ਤਗੜਾ ਸਮਾਜ ਆ। ਸ਼ਾਂਤਮਈ ਤਰੀਕੇ ਨਾਲ ਇਸ ਵੇਲੇ ਪੰਜਾਬ ਵਿੱਚ ਸਾਰੇ ਸਾਡੇ ਲੋਕ ਹੈਗੇ ਆਰਾਮ ਨਾਲ ਬੈਠੇ। ਜੇ ਇਹ ਆਪਣੇ ਜੋਸ਼ ਵਿੱਚ ਆ ਗਏ ਤਾਂ ਬਹੁਤ ਮੁਸ਼ਕਲ ਹੋ ਜੂਗੀ ਪੰਜਾਬ ਵਿੱਚ ਇਹਨਾਂ ਨੂੰ ਸੰਭਾਲਣਾ। ਸੋ ਅਸੀਂ ਇਹੀ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਬਹੁਤ ਗੌਰ ਦੇ ਨਾਲ ਇਸ ਮਸਲੇ ਨੂੰ ਹੱਲ ਕਰੋ। ਜਿਹੜੇ ਬੰਦੇ ਇਹ ਬੇਅਦਬੀਆਂ ਕਰਦੇ ਆ ਜਾਂ ਜਿਨ੍ਹਾਂ ਨੇ ਇੱਥੇ ਬੇਅਦਬੀ ਕੀਤੀ ਆ, ਉਹਨਾਂ ਨੂੰ ਫੌਰਨ ਫੜੋ, ਫੜ ਕੇ ਜਨਤਾ ਦੀ ਕਚਹਿਰੀ ਵਿੱਚ ਪੇਸ਼ ਕਰੋ, ਲੋਕਾਂ ਨੂੰ ਪਤਾ ਲੱਗੇ ਕਿ ਇਹਨਾਂ ਲੋਕਾਂ ਨੇ ਇਹ ਕੰਮ ਮਾੜਾ ਕੀਤਾ। ਕਿਉਂਕਿ ਜੇ ਬੁੱਤ ਤੋੜਨ ਦੀ ਗੱਲ ਆ ਗਈ ਤਾਂ ਸਾਡਾ ਸਮਾਜ ਵੀ ਜਿਹੜਾ ਉੱਠ ਕੇ ਪੂਰਾ ਖੜਾ ਹੋ ਜਾਊਗਾ, ਫਿਰ ਇੱਥੇ ਪੰਜਾਬ ਦਾ ਮਾਹੌਲ ਬਹੁਤ ਜ਼ਿਆਦਾ ਵਿਗੜ ਸਕਦਾ। ਸੋ ਮੈਂ ਤਾਂ ਇਹੀ ਕਹੂੰਗਾ ਵੀ ਮਾਹੌਲ ਨਾ ਵਿਗੜੇ ਔਰ ਸ਼ਾਂਤਮਈ ਤਰੀਕੇ ਨਾਲ ਸਾਰੇ ਰਹਿਣ। ਅੱਗਿਓਂ ਵੀ ਸਾਨੂੰ ਸਰਕਾਰ ਜਿਹੜੀ ਵਿਸ਼ਵਾਸ ਦਿਵਾਵੇ ਬਈ ਇੱਥੇ ਅੱਗੇ ਤੋਂ ਸਾਡੇ ਰਹਿਬਰਾਂ ਦੀ ਕੋਈ ਬੇਅਦਬੀ ਨਾ ਹੋਵੇ ਕਿਤੇ, ਜਾਂ ਕਿਤੇ ਵੀ ਕੋਈ ਇਹਨਾਂ ਦੀ ਪ੍ਰਤਿਮਾਵਾਂ ਨੂੰ, ਕਿਤੇ ਸਾਡੇ ਮੰਦਰਾਂ ਗੁਰਦੁਆਰਿਆਂ ਨੂੰ ਨੁਕਸਾਨ ਨਾ ਪਹੁੰਚੇ।
ਕੀ ਲੱਗਦਾ ਜੀ, ਜਿੱਦਾਂ 36 ਘੰਟੇ ਤੋਂ ਉੱਤੇ ਦਾ ਸਮਾਂ ਹੋ ਗਿਆ, ਹਲੇ ਤੱਕ ਪੁਲਿਸ ਵੱਲੋਂ ਕੋਈ ਵੀ ਵੈਰੀਫਾਈ ਨਹੀਂ ਕੀਤਾ ਗਿਆ ਵੀ ਕਿੱਥੇ ਕਿੱਥੇ ਤੱਕ ਪਹੁੰਚ ਗਿਆ?
ਬਹੁਤ ਮਾੜੀ ਗੱਲ ਹੈ ਕਿ ਪੁਲਿਸ ਤੱਕ ਇਹ ਗੱਲ ਨਹੀਂ ਪਹੁੰਚੀ। ਅਸੀਂ ਕੋਸ਼ਿਸ਼ ਕਰਾਂਗੇ ਵੀ ਗਵਰਨਰ ਸਾਹਿਬ ਨੂੰ ਮਿਲਣ ਦੀ ਇਸ ਸੰਬੰਧ ਦੇ ਵਿੱਚ ਔਰ ਸੈਂਟਰ ਦੇ ਵਿੱਚ ਵੀ ਪ੍ਰਧਾਨ ਮੰਤਰੀ ਜੀ ਤੱਕ ਇਹ ਗੱਲ ਪਹੁੰਚਾਵਾਂਗੇ ਵੀ ਇੱਥੇ ਪੰਜਾਬ ਦੇ ਵਿੱਚ ਗੜਬੜ ਹੋਣ ਦੇ ਆਸਾਰ ਆ, ਇਹਨੂੰ ਸੰਭਾਲਿਆ ਜਾਵੇ। ਪਰ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਟੋਟਲੀ ਫੇਲ ਹੋ ਚੁੱਕੀ ਆ। ਅਸੀਂ ਫਿਰ ਵੀ ਇੱਕ ਵਾਰ ਕਹਿੰਦੇ ਵੀ ਇਹਨਾਂ ਨੂੰ ਜਿਹੜਾ ਹੈਗਾ ਆ ਪੰਜਾਬ ਸਰਕਾਰ ਨੂੰ ਇਹਦਾ ਮੁੱਦੇ ਨੂੰ ਹੱਲ ਕਰਨਾ ਚਾਹੀਦਾ।
ਜਿਹੜੀ Phillaur ਪੁਲਿਸ ਨੇ FIR ਦਰਜ ਕੀਤੀ ਹੈ, ਉਹ ਦਰਜ ਦੇ ਉੱਤੇ 299 ਧਾਰਾ ਲਾਈ ਹੈ, ਜਿਹੜੀ ਕਿ ਧਾਰਮਿਕ ਤੌਰ ਦੇ ਉੱਤੇ ਜੇ ਕੋਈ ਗੱਲ ਹੋਵੇ ਤਾਂ ਉੱਥੇ ਲੱਗਦੀ ਹੈ। ਬਾਬਾ ਸਾਹਿਬ ਅੰਬੇਡਕਰ ਜਿਹੜੇ ਬਹੁਤ ਵੱਡੀ ਮਹਾਨ ਹਸਤੀ ਆ, ਉਹਨਾਂ ਨੂੰ ਭਾਰਤ ਰਤਨ ਦਿੱਤਾ ਗਿਆ ਸੀ ਔਰ ਭਾਰਤ ਰਤਨ ਦੇ ਅਪਮਾਨ ਦੇ ਵਿੱਚ ਜੇ ਕੋਈ ਵਿਅਕਤੀ ਗਲਤ ਕੰਮ ਕਰਦਾ ਜਾਂ ਉਹਨਾਂ ਦੀ ਬੇਅਦਬੀ ਕਰਦਾ ਤੇ ਉਹਦੇ ਵਾਸਤੇ ਵੱਖਰਾ ਕਾਨੂੰਨ ਹੈਗਾ, ਉਸ ਕਾਨੂੰਨੀ ਧਾਰਾਵਾਂ ਦੇ ਵਿੱਚ ਉਹਨਾਂ ਬੰਦਿਆਂ ਨੂੰ ਫੜਿਆ ਜਾਵੇ। ਉਹ ਧਾਰਾਵਾਂ ਲਾਈਆਂ।
ਕੀ ਲੱਗਦਾ ਸਰ, ਇਦਾਂ ਨਹੀਂ ਲੱਗਦਾ ਵੀ ਜਿੱਦਾਂ ਅੱਜ ਕੱਲ NSA ਜਿਹੜੀ ਆ ਤਾੜਾ ਲਾਈ ਜਾ ਰਹੀ ਹੈ ਸਾਰਿਆਂ ਦੇ ਉੱਤੇ, ਪਰ ਇਹਨਾਂ ਨੇ ਖੁਦ ਜਿਹੜਾ ਭਾਰਤ ਰਤਨ ਵੀ ਆ, ਉਸ ਤੋਂ ਬਾਅਦ ਇਹ ਜਿਹੜਾ ਭਾਰਤ ਨੂੰ ਚਲਾਉਣ ਲਈ ਇੱਕ ਸੰਵਿਧਾਨ ਆ ਜਿਹੜਾ ਉਹ ਦਿੱਤਾ, ਉਹਨਾਂ ਦੇ ਨਾਂ ਨਾਲ ਆ ਜਿਹੜੀ ਐਡੀ ਵੱਡੀ ਛੇੜਛਾੜ ਕੀਤੀ ਗਈ ਆ, ਇੱਥੇ ਨਹੀਂ NSA ਦੀ ਧਾਰਾ ਲੱਗਣੀ ਚਾਹੀਦੀ?
ਸਭ ਕੁਝ ਕਰੂਗੀ ਸਰਕਾਰ ਜੀ, ਸਰਕਾਰ ਸਭ ਕੁਝ ਕਰੂਗੀ। ਜਿਹੜੇ ਦੋਸ਼ੀ ਆ, ਜਿਹੜੇ ਦੇਸ਼ ਧਰੋਹੀ ਆ, ਉਹਨਾਂ ਨੂੰ ਸਰਕਾਰ ਕਦੀ ਵੀ ਨਹੀਂ ਬਖਸ਼ੂਗੀ।
ਤੁਸੀਂ ਇਹ ਜਿਹੜੀ ਆਵਾਜ਼ ਸੈਂਟਰ ਤੱਕ ਪਹੁੰਚਾਓਗੇ?
ਸੈਂਟਰ ਤੱਕ ਲੈ ਕੇ ਜਾਵਾਂਗੇ। ਗੱਲ ਅਸੀਂ ਜਲਦੀ ਪਹੁੰਚਾ ਵੀ ਦਿੱਤੀ ਆ। ਕੁਛ ਅਸੀਂ ਆਪਣੇ ਪ੍ਰਧਾਨ ਜੀ ਨੂੰ ਕਿਹਾ ਵੀ ਅੱਗੇ ਗੱਲ ਕਰੋ ਤੁਸੀਂ ਪ੍ਰਧਾਨ ਮੰਤਰੀ ਜੀ ਨਾਲ ਕਿ ਪੰਜਾਬ ਦੇ ਵਿੱਚ ਮਾਹੌਲ ਬਹੁਤ ਖਰਾਬ ਹੈ।
ਇੱਕ ਆਡੀਓ ਵੀ ਵਾਇਰਲ ਹੋਈ ਅੱਜ, ਹੁਣੇ ਹੁਣੇ ਇੱਕ ਆਡੀਓ ਆਈ ਆ, ਉਹਦੇ ਵਿੱਚ ਪੰਨੂ ਦੇ ਵੱਲੋਂ ਕਿਹਾ ਗਿਆ ਵੀ ਜਿਹੜਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਸਟੈਚੂ ਨੂੰ ਤੋੜੇਗਾ, 10 ਲੱਖ ਰੁਪਏ ਇਨਾਮ। ਔਰ ਇਸ ਪ੍ਰੋਟੈਸਟ ਦੇ ਵਿੱਚ ਜਿਹੜੀਆਂ ਸ਼ਖਸੀਅਤਾਂ ਕੱਲ ਆਈਆਂ, ਉਹਨਾਂ ਦਾ ਨਾਮ ਪਹਿਲੇ ਨੰਬਰ ਤੇ, ਇਹਨਾਂ ਨੂੰ ਵੀ ਸੋਧਿਆ ਜਾਏਗਾ, ਆਡੀਓ ਦੇ ਵਿੱਚ ਕਹਿ ਦਿੱਤਾ।
ਜੋ ਮਰਜ਼ੀ ਕਹੀ ਜਾਵੇ ਜੀ, ਆਡੀਓ ਫੇਕ ਵੀ ਹੋ ਸਕਦੀ ਆ। ਅੱਜ ਕੱਲ AI ਦਾ ਜ਼ਮਾਨਾ, ਕੁਝ ਵੀ ਹੋ ਸਕਦਾ। ਮੂਹਰੇ ਆ ਕੇ ਕੋਈ ਗੱਲ ਕਰੇ ਇਦਾਂ ਦੀ। ਸਾਡੀ ਕੌਮ ਐਡੀ ਡਰਪੋਕ ਨਹੀਂ ਹੈਗੀ ਕਿ ਇਦਾਂ ਦੀਆਂ ਗਿੱਦੜ ਭਭਕੀਆਂ ਤੋਂ ਡਰ ਜਾਊਗੀ। ਜੇ ਸਾਡੀ ਕੌਮ ਦੇ ਵਿੱਚ ਬੜੇ ਸ਼ੇਰ ਯੋਧੇ ਹੈਗੇ ਆ ਔਰ ਜੇ ਇਦਾਂ ਦੀ ਕੋਈ ਗੱਲ ਹੋਊਗੀ, ਸੰਘਰਸ਼ ਤਗੜਾ ਹੋਊਗਾ, ਫਿਰ ਮੁਕਾਬਲਾ ਹੋਊਗਾ ਇਹ।
ਕੀ ਲੱਗਦਾ ਜੀ, ਜਿੰਨੇ ਪੰਜਾਬ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਬਣੇ ਹੋਏ ਆ, ਉਹਨਾਂ ਦੀ ਸਿਕਿਉਰਿਟੀ ਜ਼ਰੂਰੀ ਹੈ ਕਿ ਨਹੀਂ?
ਬਿਲਕੁਲ ਜ਼ਰੂਰੀ ਆ, ਸਰਕਾਰ ਦੀ ਜ਼ਿੰਮੇਵਾਰੀ ਆ, ਸਰਕਾਰ ਨੂੰ ਸਿਕਿਉਰਿਟੀ ਕਰਨੀ ਚਾਹੀਦੀ ਆ। ਵੈਸੇ ਤਾਂ ਮੈਂ ਆਪਣੇ ਸਮਾਜ ਨੂੰ ਵੀ ਕਹੂੰਗਾ ਵੀ ਜਿੱਥੇ ਜਿੱਥੇ ਬੁੱਤ ਲੱਗੇ ਆ, ਉਹ ਤੁਸੀਂ ਉਹਦੀ ਰੱਖਿਆ ਆਪ ਕਰੋ, ਕਿਉਂਕਿ ਬਾਬਾ ਸਾਹਿਬ ਨੇ ਰਾਤਾਂ ਜਾਗ ਜਾਗ ਕੇ ਤੁਹਾਡੇ ਲਈ ਸੰਵਿਧਾਨ ਲਿਖਿਆ ਔਰ ਅੱਜ ਉਹਨਾਂ ਦੀ ਆਪਾਂ ਨੂੰ ਜਿਹੜਾ ਕਰਜ਼ ਮੋੜਨ ਦੀ ਵਾਰੀ ਆ ਤੇ ਸਾਰੇ ਸਾਡੇ ਸ਼ੇਰ ਤਗੜੇ ਹੋ ਜਾਣ, ਖੜੇ ਹੋ ਜਾਣ, ਪੈਰਾਂ ਤੇ ਆ ਜਾਣ, ਕਦੀ ਵੀ ਲੋੜ ਪੈ ਸਕਦੀ ਹੈ।